ਆਈਪੈਡ ਪਤਾ ਕਰਕੇ ਆਈਪੈਡ ਏਅਰ ਸਿਰਫ ਪਚਾਸੀ ਦਰਾਮ ਦਾ। ਇੰਡੀਆ ਦੇ ਦੋ ਹਜ਼ਾਰ ਤੋਂ ਇਤਰ ਜਾਂ ਊਦ ਕਹਿ ਲਓ ਸ਼ੁਰੂ ਹੋ ਕੇ ਤੇ ਦੋ ਤੋਂ ਢਾਈ ਲੱਖ ਤੱਕ ਜਾਂਦਾ ਇੰਡੀਆ ਦੇ। ਯੂਏਈ ਸਾਢੇ ਚਾਰ ਸੌ ਬਿਲੀਅਨ ਡਾਲਰ ਦੀ ਇਕਨੋਮੀ ਨੂੰ ਹੋਲਡ ਕਰਨ ਵਾਲਾ, ਜੀਡੀਪੀ ਦੇ ਵਿੱਚੋਂ ਇੰਪੋਰਟ ਰੇਸ਼ੋ ਦੀ ਗੱਲ ਕਰੀਏ ਤੇ ਕੋਈ ਚੁਰਾਨਵੇਂ ਪਰਸੈਂਟ ਇੰਪੋਰਟ ਕਰਦਾ ਆਪਣਾ, ਤੇ ਉਸ ਚੁਰਾਨਵੇਂ ਪਰਸੈਂਟ ਨੂੰ ਇੰਪੋਰਟ ਕਰਕੇ ਦੋ ਸੌ ਪਰਸੈਂਟ ਦਾ ਰੈਵਨਿਊ ਕੱਢਦਾ। ਉਹਨਾਂ ਇੰਪੋਰਟ ਕੀਤੀ ਚੀਜ਼ਾਂ 'ਚੋਂ ਸੋਨੇ ਦੀ ਚੀਜ਼ਾਂ ਵੀ ਆਉਂਦੀਆਂ ਨੇ, ਤੇ ਕੋਈ ਸੌ ਸਾਲ ਪਹਿਲਾਂ ਇਹਨਾਂ ਨੇ ਸੋਨਾ ਇੰਪੋਰਟ ਐਕਸਪੋਰਟ ਕਰਨਾ ਸ਼ੁਰੂ ਕਰਤਾ ਸੀ, ਤੇ ਅੱਜ ਦੁਨੀਆ ਇੱਥੇ ਸੋਨੇ ਨੂੰ ਦੇਖਣ ਵੀ ਆਉਂਦੀ ਹੈ ਤੇ ਲੈਣ ਵੀ ਆਉਂਦੀ ਹੈ। ਆ ਬਿਲਕੁਲ ਸੋਨੇ ਦਾ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਜੀ ਮੈਟਰੋ, ਗੁਰਦੁਆਰਾ ਸਾਹਿਬ ਤੇ ਹੋਰ ਬਾਕੀ ਬਰ ਦੁਬਈ ਤੇ ਹੋਰ ਪੁਰਾਣਾ ਨਵਾਂ ਦੁਬਈ ਸਾਰਾ ਉਹਦੇ ਗੱਡੀ 'ਚ ਬੈਠਿਆਂ ਦੇ ਵਿਊ। ਪਰ ਹੁਣ ਮੈਂ ਪਹੁੰਚ ਗਿਆ ਬਾਈ ਜੀ ਬਰ ਦੁਬਈ, ਪੁਰਾਣੇ ਜਿਹੜਾ ਸ਼ਹਿਰ ਸੀ ਦੁਬਈ ਦਾ। ਇਸ ਟਾਈਮ ਤੇ ਮੈਂ ਖੜਾ ਜੀ ਅਲ ਗੁਬੇਬਾ ਮੈਟਰੋ ਸਟੇਸ਼ਨ ਦੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਆ, ਇਹ ਸਾਰਾ ਮਿਊਜ਼ੀਅਮ ਆ, ਮੈਟਰੋ ਸਟੇਸ਼ਨ ਦੇ ਅੰਦਰ ਹੀ ਆ। ਤੇ ਆ ਸਾਹਮਣੇ ਮੈਟਰੋ ਸਟੇਸ਼ਨ ਦੀ ਐਗਜ਼ਿਟ ਆ ਤੇ ਐਂਟਰੀ ਆ, ਤੇ ਹੁਣੀ ਰੋਡ ਤੇ ਨਿਕਲਾਂਗੇ ਬਾਹਰ। ਬਾਕੀ ਇੱਥੋਂ ਅਸੀਂ ਸ਼ਾਪਿੰਗ ਕਰਾਂਗੇ ਅੱਜ ਥੋੜੀ ਜੀ। ਕਹਿੰਦੇ ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਲਾਸਟ ਟਾਈਮ ਮੈਂ ਆਇਆ ਵੀ ਸੀ ਇੱਕ ਵਾਰ ਤੇ ਮੈਨੂੰ ਲੱਗਿਆ ਕਿ ਰੇਟ ਦਾ ਬਹੁਤ ਫਰਕ ਆ। ਤੇ ਅੱਜ ਕਰਦੇ ਆ ਸ਼ਾਪਿੰਗ, ਨਾਲ ਤੁਹਾਨੂੰ ਦਿਖਾਉਂਦੇ ਆ ਇੱਥੇ ਦੇ ਵਧੀਆ ਵਧੀਆ ਵਿਊਜ਼, ਤੇ ਇੱਕ ਇੱਥੇ ਫੇਰੀ ਵੀ ਚੱਲਦੀ ਆ, ਉਹਦੇ ਵੀ ਤੁਹਾਨੂੰ ਰਾਈਡ ਦਵਾਂਗੇ ਵੀਡੀਓ ਦੇ ਵਿੱਚ। ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖੋ। ਪੁਰਾਣੇ ਦੁਬਈ ਦੀ ਜਿਹੜੀ ਸਭ ਤੋਂ ਮਤਲਬ ਕਿ ਮੇਨ ਬਿਜ਼ੀਐਸਟ ਏਰੀਆ ਇਹ ਆ। ਤੇ ਹੁਣ ਅਸੀਂ ਪੈਡੈਸਟਰੀਅਨ ਕ੍ਰਾਸ ਕਰਕੇ ਜਾਵਾਂਗੇ ਉਸ ਬੰਨੇ, ਤੁਹਾਨੂੰ ਦਿਖਾਉਂਦੇ ਆ ਉੱਥੇ ਜਿਹੜੇ ਤੁਸੀਂ ਦੇਖਦੇ ਨਾ ਵੀਡੀਓਜ਼ ਮਿਲਦੀਆਂ, ਫੋਨ ਇੱਥੇ ਸਿੱਟਦੇ ਆ, ਫੋਨ ਮਿਲਦੇ ਆ ਸਸਤੇ, ਆਈਫੋਨ, ਹਰੇਕ ਚੀਜ਼ ਇਲੈਕਟ੍ਰੋਨਿਕਸ ਏਸੀ ਏਰੀਆ ਦੇ ਵਿੱਚ ਮਿਲਦੇ ਆ। ਤੇ ਬਾਕੀ ਸਾਰੇ ਇਸ ਤਰ੍ਹਾਂ ਪੈਡੈਸਟਰੀਅਨ ਕ੍ਰਾਸ ਕਰਨ ਲਈ ਖੜੇ ਆ, ਹਲੇ ਸਿਗਨਲ ਲਾਲ ਆ। ਪੈਡੈਸਟਰੀਅਨ ਵਾਲੇ ਬੰਦੇ ਨੂੰ ਬਹੁਤ ਅਹਿਮੀਅਤ ਦਿੰਦੇ ਆ। ਬਾਕੀ ਇਹ ਇੱਥੇ ਦੇ ਫਿਊਲ ਸਟੇਸ਼ਨ ਕੁਛ ਇਹੋ ਜਿਹੇ ਹੁੰਦੇ ਆ। ਤੇ ਅੱਜ ਸੀਗੀ ਛੁੱਟੀ ਤੇ ਮੈਨੂੰ ਇਸ ਏਰੀਆ ਦਾ ਬਿਲਕੁਲ ਵੀ ਕੋਈ ਅੰਦਾਜ਼ਾ ਨਹੀਂ ਹੈਗਾ ਕਿੱਥੇ ਜਾਣਾ, ਕਿਹੜੇ ਏਰੀਏ 'ਚ ਜਾਣਾ। ਬਸ ਅਸੀਂ ਤੁਰਦੇ ਜਾਣਾ, ਅੱਜ ਦੇਖਣਾ ਆਲੇ ਦੁਆਲੇ ਦੇ ਨਜ਼ਾਰੇ। ਮੈਂ ਸੁਣਿਆ ਜ਼ਰੂਰ ਹੈ ਇਸ ਥਾਂ ਦੇ ਬਾਰੇ ਬਹੁਤ, ਕਹਿੰਦੇ ਵਧੀਆ ਆ, ਸਸਤੀਆਂ ਚੀਜ਼ਾਂ ਮਿਲਦੀਆਂ ਤੇ ਨਾਲੇ ਦੇਖਣ ਵਾਲੀਆਂ। ਤੇ ਬਾਕੀ ਦੇਖਦੇ ਹਾਂ, ਐਕਸਪਲੋਰ ਕਰਦੇ ਇਸ ਜਗ੍ਹਾ ਨੂੰ। ਤੇ ਇੱਥੋਂ ਬੱਸਾਂ ਚੱਲਦੀਆਂ ਆਰ ਟੀ ਏ ਦੀਆਂ, ਤੁਸੀਂ ਉਹ ਪਬਲਿਕ ਟਰਾਂਸਪੋਰਟੇਸ਼ਨ 'ਚ ਯੂਜ਼ ਕਰ ਸਕਦੇ ਹੋ। ਬਾਕੀ ਉਹ ਸਾਹਮਣੇ ਇੱਦਾਂ ਦੀ ਕੈਬ ਖੜ੍ਹੀ ਆ, ਪਰ ਇਹ ਬਹੁਤ ਚਾਰਜ ਮੋਟਾ ਸੌਦਾ ਮਾਰਦੀਆਂ, ਮੀਟਰ ਵਾਲੀਆਂ ਹੁੰਦੀਆਂ ਨੇ। ਤੇ ਇੱਧਰ ਚੱਲਦੇ ਹਾਂ ਆਪਾਂ। ਲਾਸਟ ਟਾਈਮ ਮੈਂ ਆਇਆ ਸੀ, ਰਾਤ ਨੂੰ ਆਇਆ ਸੀ, ਪਰ ਮੈਨੂੰ ਕੁਛ ਬੜਾ ਪਤਾ ਨਹੀਂ ਸੀ। ਇੱਕ ਜਗ੍ਹਾ ਇੱਥੇ ਬਾਲੀਵੁੱਡ ਕਰਕੇ, ਤੇ ਉੱਥੇ ਸਾਰਾ ਇੰਡੀਅਨ ਸਮਾਨ ਮਿਲਦਾ। ਲਾਸਟ ਟਾਈਮ ਮੈਂ ਆਪਣੇ ਜਿੱਥੇ ਮੈਂ ਰਹਿੰਦਾ ਉਸ ਜਗ੍ਹਾ ਤੋਂ ਪਤਾ ਕੀਤਾ ਸੀ ਕੋਈ ਜਿਹੜੇ ਮੇਰੇ ਇਹਦੇ ਫੋਨ ਦੇ ਗਲਾਸ ਪਾਉਣੇ ਸੀਗੇ, ਕੈਮਰਾ ਗਲਾਸ, ਕੈਮਰਾ ਲੈਂਸਿਸ, ਤੇ ਪੰਦਰਾਂ ਦਰਾਮ ਦੇ ਸੀਗੇ, ਕੋਈ ਇੰਡੀਆ ਦੇ ਪੰਜ ਸੌ ਛੇ ਸੌ ਦੇ। ਤੇ ਮੈਂ ਇਸ ਜਗ੍ਹਾ ਤੋਂ ਆ ਕੇ ਤਿੰਨ ਦਰਾਮ ਦੇ ਪਾਏ ਸੀ, ਕੋਈ ਤਕਰੀਬਨ ਅੱਸੀ ਨੱਬੇ ਰੁਪਏ ਦੇ। ਤੇ ਜ਼ਮੀਨ ਆਸਮਾਨ ਦਾ ਫਰਕ ਆ। ਤੇ ਇਸ ਜਗ੍ਹਾ ਤੋਂ ਹਰ ਇੱਕ ਚੀਜ਼ ਸਸਤੀ ਮਿਲਦੀ ਆ। ਅੱਜ ਇੱਕ ਕੰਪੈਰੀਜ਼ਨ ਕਰਕੇ ਦੇਖਦੇ ਆ। ਤੇ ਥੋੜ੍ਹਾ ਖਾਣ ਪੀਣ ਦਾ ਸਮਾਨ ਤੇ ਰਾਸ਼ਨ ਵਗੈਰਾ ਲੈਣਾ ਮੈਂ, ਉਹ ਲੈ ਕੇ ਅੱਜ ਵੀਡੀਓ 'ਚ ਨਾਲ ਤੁਹਾਨੂੰ ਡਿਟੇਲਸ ਦੱਸਾਂਗੇ। ਤੇ ਤੁਸੀਂ ਵੀ ਆ ਕੇ ਇੱਥੇ ਪਰਚੇਜ਼ ਕਰ ਸਕਦੇ ਹੋ ਆਪਣੀਆਂ ਚੀਜ਼ਾਂ। ਤੇ ਕਾਫੀ ਟਾਈਮ ਬਾਅਦ ਮੈਂ ਸੋਲੋ ਨਿਕਲਿਆ ਤੇ ਸੋਲੋ ਟਰੈਵਲਿੰਗ ਕਰ ਰਿਹਾ, ਤੇ ਅੱਜ ਵਲੌਗ ਵੀ ਬਣਾ ਰਿਹਾ। ਤੇ ਆਹ ਸਾਹਮਣੇ ਕੁਛ ਇੱਦਾਂ ਦੇ ਏਟੀਐਮਸ ਹੁੰਦੇ ਨੇ, ਆਹ ਬੱਸ ਚੱਲਦੀ ਆਰਟੀਏ ਦੀ। ਬਾਕੀ ਪਲਾਜ਼ਾ ਦੇਖੋ ਕਿੰਨੇ ਕਿੰਨਾ ਮਤਲਬ ਕਿ ਵੱਡਾ ਤੇ ਸ਼ਾਨਦਾਰ ਬਣਿਆ। ਤੇ ਜਿੱਥੇ ਅਸੀਂ ਪਹਿਲਾਂ ਸੀ ਮਿਊਜ਼ੀਅਮ ਦੇ ਲਾਗੇ, ਉੱਥੇ ਵੀ ਕੁਛ ਇਹੋ ਜਿਹਾ ਬਹੁਤ ਵੱਡਾ ਸੀ, ਖੁੱਲ੍ਹਾ ਡੁੱਲਾ ਬਹਿਣ ਲਈ। ਪਰ ਇੱਥੇ ਦੀ ਇੱਕ ਹੀ ਗੱਲ ਆ, ਤੁਸੀਂ ਬਹਿ ਕੇ ਖਾ ਨਹੀਂ ਸਕਦੇ ਕਿਤੇ ਵੀ। ਜੇ ਤੁਸੀਂ ਖਾਓਗੇ ਬਿੱਲੀਆਂ ਆ ਜਾਂਦੀਆਂ, ਜੇ ਤੁਹਾਨੂੰ ਪੁਲਿਸ ਨੇ ਦੇਖ ਲਿਆ ਤਾਂ ਤੁਹਾਨੂੰ ਫਾਈਨ ਵੀ ਮਾਰੂਗੀਆਂ। ਤੇ ਉਹਨਾਂ ਦੇ ਮੂਡ ਤੇ ਡਿਪੈਂਡ ਆ ਕਿ ਸੌ ਦਰਾਮ ਮਾਰਨਾ, ਪੰਜ ਸੌ ਮਾਰਨਾ, ਹਜ਼ਾਰ ਦਰਾਮ ਮਾਰਨਾ, ਜਾਂ ਤੁਹਾਨੂੰ ਕਈ ਵੇਲੇ ਛੱਡ ਵੀ ਦਿੰਦੇ ਵਾਰਨਿੰਗ ਦੇ ਕੇ। ਦੇਖੋ ਹੋ ਗਿਆ ਹਿਸਾਬ ਕਿਤਾਬ ਇੰਡੀਆ ਵਾਲੀ ਦੁਕਾਨਾਂ ਵਾਂਗੂ ਚਾਲੂ ਸਿਸਟਮ ਜਿਹਾ। ਦੇਖੋ ਸਾਰੀਆਂ ਦੁਕਾਨਾਂ ਫੋਨਾਂ ਦੀਆਂ, ਖਾਣ ਪੀਣ ਦੀਆਂ। ਸਾਹਮਣੇ ਆ ਬੰਗਲਾਦੇਸ਼ੀ ਰੈਸਟੋਰੈਂਟ ਆ, ਇੰਡੀਅਨ ਰੈਸਟੋਰੈਂਟ ਆ, ਦੇਖੋ ਸਾਰੇ ਪਾਕਿਸਤਾਨੀ ਰੈਸਟੋਰੈਂਟ ਆ ਜ਼ਿਆਦਾਤਰ ਇੱਥੇ। ਤੇ ਬਹੁਤ ਵੱਡੀ ਕਮਿਊਨਿਟੀ ਪਾਕਿਸਤਾਨੀ ਇੱਥੇ ਰਹਿੰਦੀ ਹੈ ਤੇ ਇਸ ਏਰੀਆ 'ਚ ਸਭ ਤੋਂ ਜ਼ਿਆਦਾ ਮਿਲਣਾ। ਤੇ ਬਾਕੀ ਜੇ ਗੱਲ ਕਰਾਂ ਹੋਟਲ ਦੀ, ਹੋਟਲ ਇੱਥੋਂ ਚਾਰ ਸੌ ਤੋਂ ਲੈ ਕੇ ਪੰਜ ਸੌ ਦਰਮ ਪਰ ਚੌਵੀ ਘੰਟੇ ਦੇ ਹਿਸਾਬ ਨਾਲ ਦਿੰਦੇ ਆ। ਤੇ ਮੈਂ ਕਾਫੀ ਮਹਿੰਗਾ ਆ ਕੰਪੇਅਰ ਕਰੀਏ ਤੇ। ਦੇਖੋ ਸਾਹਮਣੇ ਹਰ ਇੱਕ ਚੀਜ਼ ਮਿਲਦੀ ਆ। ਆਹ ਨੇਪਾਲੀ ਰੈਸਟੋਰੈਂਟ ਆ, ਗਰੋਸਰੀ ਸਟੋਰ ਆ, ਤੇ ਹੋਰ ਇਦਾਂ ਦੇ ਸਾਰੇ ਅਫਰੀਕਨ, ਇੰਡੀਅਨ, ਪਾਕਿਸਤਾਨੀ ਜਿੰਨੇ ਵੀ ਕੰਟੀਨੈਂਟਲ ਫੂਡ ਆ, ਗਰੋਸਰੀਜ਼ ਆ, ਮਿਲਦੀਆਂ ਨੇ ਇੱਥੇ। ਇਹ ਸਾਰੀਆਂ ਦੁਕਾਨਾਂ ਦੇਖੋ ਆਈਪੈਡ ਦੀਆਂ, ਸਾਰੀ ਆਈਫੋਨ ਵਗੈਰਾ ਹਰ ਇੱਕ ਚੀਜ਼ ਮਿਲਦੀ ਹੈ ਇੱਥੋਂ ਦੀ। ਤੇ ਮੈਂ ਹੁਣੀ ਅੰਦਰੋਂ ਨਾ ਇੱਕ ਥਾਂ ਤੋਂ ਆਈਪੈਡ ਪਤਾ ਕਰਕੇ ਆਇਆ, ਆਈਪੈਡ ਏਅਰ ਸਿਰਫ ਪਚਾਸੀ ਦਰਾਮ ਦਾ, ਤੇ ਮਤਲਬ ਕਿ ਇੰਡੀਆ ਦੇ ਕੋਈ ਲਾ ਲਓ ਤੁਸੀਂ ਦੋ ਹਜ਼ਾਰ ਰੁਪਏ ਦਾ। ਜਿੰਨੀ ਵੀ ਫੋਨ ਦੀਆਂ ਦੁਕਾਨਾਂ ਇੱਦਾਂ ਦੀਆਂ, ਇਹਨਾਂ 'ਚ ਸਾਰੇ ਸਾਊਥ ਇੰਡੀਅਨ ਤੇ ਤਾਮਿਲਨਾਡੂ ਵਗੈਰਾ, ਕੇਰਲਾ ਦੇ ਜਿਹੜੇ ਮਲਬਾਰੀ ਬੰਦੇ ਹੁੰਦੇ ਆ, ਉਹ ਜ਼ਿਆਦਾਤਰ ਦੇਖਣ ਨੂੰ ਮਿਲੂਗੇ, ਤੇ ਪਾਕਿਸਤਾਨੀ ਵੀ ਬਹੁਤ ਜ਼ਿਆਦਾ। ਤੇ ਇੱਕ ਗੱਲ ਪੱਕਾ, ਸਕੈਮ ਬਹੁਤ ਹੁੰਦੇ ਇੱਥੇ, ਸਕੈਮ ਤੋਂ ਬਚ ਕੇ। ਇੱਥੇ ਹੁਣੀ ਬਾਕੀ ਯਾਰਾਂ ਮਿੱਤਰਾਂ ਨੇ ਇੱਕ ਕਵਰ ਲਿਆ ਸੀ ਫੋਨ ਦਾ, ਕੋਈ ਮੈਨੂੰ ਪਿਆ ਦਸ ਦਰਾਮ ਦਾ, ਤੇ ਤਕਰੀਬਨ ਉਹੀ ਇੰਡੀਆ ਦਾ ਢਾਈ ਸੌ ਢਾਈ ਸੌ ਰੁਪਇਆ। ਠੀਕ ਹੈ, ਵਰਥ it ਹੈ। ਲੋ ਬਾਕੀ ਬਾਈ ਜੀ ਦਸ ਸਾਲ ਦੀ ਮਿਹਨਤ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਆਪਣੀ ਮੰਜ਼ਿਲ ਦੇ ਉੱਤੇ। ਬਾਲੀਵੁੱਡ ਕਰਕੇ ਨਾਮ ਆ, ਵਨ ਟੂ ਟੈਨ, ਤੇ ਬਿਲਕੁਲ ਮੇਰੇ ਸਾਹਮਣੇ। ਤੇ ਆਪਾਂ ਅੱਜ ਹੁਣ ਜਾ ਕੇ ਉੱਥੇ ਦੇਖਦੇ ਹਾਂ ਕੀ ਕੀ ਮਿਲਦਾ ਸਸਤਾ। ਬਾਕੀ ਲਾਸਟ ਟਾਈਮ ਮੈਂ ਉਹ ਸਾਹਮਣੇ ਗਿਆ ਸੀ ਡੇ ਸਟਾਰ ਦੇ ਵਿੱਚ, ਤੇ ਹੁਣ ਜਾਵਾਂਗੇ ਇੱਧਰਲੇ ਪਾਸੇ, ਦੇਖਾਂਗੇ ਕਿਹੋ ਜਿਹੇ ਰੇਟ ਆ ਇਹਦੇ। ਤੇ ਡੇ ਸਟਾਰ ਤੋਂ ਮੈਂ ਸਾਹਮਣੇ ਪਾਇਆ ਸੀ ਆਪਣਾ ਗਲਾਸ ਗਾਰਡ, ਸਸਤੇ ਪਏ ਸੀਗੇ। ਬਾਕੀ ਇਸ ਜਗ੍ਹਾ ਤੇ ਜੂਏ ਵਾਲਾ ਸਿਸਟਮ ਵੀ ਹੁੰਦਾ, ਸਾਹਮਣੇ ਜੂਏ ਦਾ ਕਾਊਂਟਰ ਲੱਗਿਆ, ਤੁਸੀਂ ਆ ਕੇ ਆਪਣਾ ਡਰਾਅ ਭਰ ਸਕਦੇ ਆ, ਨਿਕਲਣਾ ਕੁਛ ਨਹੀਂ। ਦੁਬਈ ਆਏ ਸਭ ਤੋਂ ਪਹਿਲਾਂ ਪਰਫਿਊਮਾਂ ਸਾਰੀਆਂ ਪੰਜ ਦਰਾਮ ਦੀਆਂ। ਲਓ ਜੀ, ਸਭ ਤੋਂ ਪਹਿਲਾਂ ਸੱਟੀ ਆਹ ਸਤਾਰਾਂ ਦਰਾਮ ਦਾ ਬੋਡੀ ਵਾਸ਼ ਜਿਹੜਾ ਹੈਗਾ ਲਾਈਫ ਬॉय ਦਾ, ਇੱਕ ਲੀਟਰ। ਬਾਕੀ ਆ ਸਾਰੀ ਕਰੋਕਰੀ, ਮੈਂ ਲਈ ਕੌਫੀ ਇੱਕੀ ਦਰਾਮ ਦੀ, ਤੇ ਹੁਣ ਦੇਖਦੇ ਕਰੋਕਰੀ। ਕੇਤਲੀ ਹੈਗੀ ਬਈ ਚੌਂਤੀ ਦਰਾਮ ਦੀ। ਚੱਕੋ ਜੀ ਡੰਬਲ ਦਸ ਕਿਲੋ ਕੋਈ ਪਚਵੰਜਾ ਦਰਾਮ ਦਾ। ਚਲੋ ਯਾਰ ਇੱਥੋਂ ਨਿਕਲੇ, ਮੈਂ ਬੋਰ ਹੋ ਗਿਆ ਯਾਰ। ਘਟੀਆ ਗੱਦਾ ਚੌਂਹਠ ਦਰਾਮ ਦਾ। ਬਾਕੀ ਤੁਹਾਡੇ ਸਾਹਮਣੇ ਹੀ ਆ ਜੋ ਜੋ ਚੀਜ਼ਾਂ ਮਿਲਦੀਆਂ, ਇਲੈਕਟ੍ਰੋਨਿਕ ਆਪਣਾ ਸ਼ੇਵਰ ਹੋ ਗਏ ਆ, ਸਾਹਮਣੇ ਡੈਕੋਰੇਟਿਵ ਆਈਟਮਸ ਹੋ ਗਈਆਂ, ਪਰ ਕੁਝ ਵੀ ਖਾਸ ਇਹ ਹੈ ਨਹੀਂ ਲੱਗਿਆ ਮੈਨੂੰ, ਗੱਲਬਾਤ ਜੀ ਹੈ ਨਹੀਂ। ਲਓ ਜੀ, ਪਝੱਤਰ ਦਰਾਮ ਦੀ ਸ਼ਾਪਿੰਗ ਕਰਕੇ ਬੈਡ ਐਕਸਪੀਰੀਅੰਸ ਲੈ ਲਿਆ, ਤੇ ਹੁਣ ਆਪਾਂ ਨਿਕਲੇ ਬਾਹਰ। ਤੇ ਬਾਹਰ ਹੁਣ ਦੇਖੀਏ ਉਹ ਸਾਹਮਣੇ ਵਾਲੇ ਮਾਲ 'ਚ ਜਾ ਕੇ, ਮਸਾਲੇ ਮਸੂਲੇ ਨਹੀਂ ਮਿਲੇ ਇੱਥੋਂ ਦੀ, ਤੁਹਾਨੂੰ ਦਿਖਾਤਾ ਕੀ ਕੀ ਆਪਾਂ ਲਿਆ। ਤੇ ਬਸ ਐਂਡ ਦੇ ਵਿੱਚ ਆਪਾਂ ਇੱਕ ਪੈਨ ਚੱਕਿਆ ਸੀ, ਕੜਛੀ ਚੱਕੀ ਹੈ, ਤੇ ਇੰਨੇ ਕੁ ਸਮਾਨ ਦਾ ਬਿੱਲ ਬਣ ਗਿਆ ਪਝੱਤਰ ਦਰਾਮ, ਕੋਈ ਇੰਡੀਆ ਦਾ ਦੋ ਹਜ਼ਾਰ ਰੁਪਇਆ। ਰੇਟ ਦਾ ਫਰਕ ਹੈਗਾ ਪਰ ਕੁਆਲਿਟੀ ਦਾ ਫਰਕ ਵੀ ਆ, ਤੇ ਠੀਕ ਹੈ, ਵਰਥ it ਹੈ। ਆਪਾਂ ਨੇ ਯਾਰ ਉਧਰੋਂ ਸ਼ਾਵਰ ਜਿਹਾ ਲਿਆ ਤਾਂ ਲਿਆ, ਪਰ ਇੱਧਰ ਜ਼ਿਆਦਾ ਵੈਰਾਈਟੀ ਸੀਗੀ, ਪਰ ਦਾਮ ਸੇਮ ਹੀ ਆ, ਸਾਢੇ ਅੱਠ ਦਰਾਮ ਦਾ ਇਹ ਸੇਮ ਆਹੀ ਦੇਖਿਆ ਜੀ। ਲਓ ਜੀ, ਮਸਾਲੇ ਮਸੂਲੇ ਲੈ ਲਏ ਆ।
ਬਾਕੀ ਪੂਰਾ ਐਕਸਪੀਰੀਅੰਸ ਇਹ ਕਹਿੰਦਾ ਕਿ ਇਹਨਾਂ 'ਚ ਇਹ ਵਾਲੇ ਮਾਲ 'ਚ ਜ਼ਿਆਦਾ ਵੈਰਾਈਟੀ ਹੈਗੀ ਆ। ਇੱਥੇ ਆਇਓ ਜੇ ਆਉਣਾ ਹੋਇਆ ਤਾਂ, ਉੱਧਰੋਂ ਕੁਛ ਨਾ ਬਾਏ ਕਰੇ ਬਾਲੀਵੁੱਡ ਤੋਂ, ਉਹ ਸਿਰਫ ਨਾਮ ਦਾ ਹੀ ਹੈ।
Gas come to the counter one gas.
ਆਹੀ ਭਾਂਡਾ ਮੈਂ ਉੱਧਰ ਵੀਹ ਦਰਾਮ ਦਾ ਲਿਆ ਸੀ, ਇੱਥੇ ਹੈਗਾ ਅਠਾਰਾਂ ਦਰਾਮ ਦਾ। ਉਹ ਬਾਕੀ ਯਾਰ ਬੁੜੀਆਂ ਵਾਲੇ ਕੰਮ ਜੇ ਕਰਕੇ ਮੈਂ ਗਿਆ ਸੀ ਬਾਹਰ ਯਾਰ, ਮੈਂ ਦਿਮਾਗ ਖਰਾਬ ਹੋਣ ਲੱਗ ਗਿਆ ਸੀ, ਚੱਕਰ ਹੀ ਆਉਣ ਲੱਗ ਗਏ ਸੀ ਅੰਦਰ। ਇੰਨਾ ਚੀਜ਼ਾਂ ਦੇਖ ਦੇਖ ਕੇ ਕਨਫਿਊਜ਼ ਹੋ ਗਿਆ ਸੀਗਾ ਮੈਂ। ਤੇ ਹੁਣ ਬਾਕੀ ਸਮਾਨ ਲੈ ਲਿਆ, ਕੋਈ ਤਕਰੀਬਨ ਸਤਾਰਾਂ ਵੀਹ ਦਰਾਮ ਦਾ ਬਿੱਲ ਇੱਥੇ ਆਇਆ। ਤੇ ਹੁਣ ਆਪਾਂ ਜਾਵਾਂਗੇ ਬੋਟਿੰਗ ਤੇ। ਅੱਗੇ ਮੈਂ ਤੁਹਾਨੂੰ ਦਿਖਾਣਾ, ਇੱਥੇ ਬੋਟਿੰਗ ਹੁੰਦੀ ਆ, ਗੋਲਡ ਮਾਰਕੀਟ ਤੇ ਲੈ ਕੇ ਜਾਂਦੀ ਆ ਬੋਟ ਉਧਰਲੇ ਪਾਸੇ। Let's go. ਇਸ ਸ਼ਾਨਦਾਰ ਜਗ੍ਹਾ ਦੇ ਸਾਹਮਣੇ ਵਿਊ ਦੇ ਨਾਲ ਤੁਸੀਂ ਇੰਜੋਏ ਕਰ ਸਕਦੇ। ਦੇਖੋ ਇੱਥੇ ਕਿੰਨਾ ਕੁਛ ਆ ਖਾਣ ਪੀਣ ਲਈ। ਤੇ ਮੈਂ ਦੇਖ ਰਿਹਾ ਸੀਗਾ ਖਾਣ ਪੀਣ ਦੇ ਰੇਟ, ਤੁਸੀਂ ਵੀ ਦੇਖ ਸਕਦੇ ਹੋ ਸਾਹਮਣੇ। ਰੋਟੀ ਬਾਈ ਤੰਦੂਰ ਤਿੰਨ ਦਰਾਮ ਦੀ, ਤੇ ਜੇ ਤੁਸੀਂ ਇੱਥੇ ਮੈਂ ਨੌਨ ਵੈਜ ਤੀਹ ਪੈਂਤੀ ਤੀਹ ਪੈਂਤੀ ਦਰਾਮ ਦਾ ਸਾਰਾ। ਤੇ ਆਹ ਕ੍ਰੈਬਸ ਆ, ਟਾਈਗਰ ਪ੍ਰੌਨਸ ਸੱਤਰ ਦਰਾਮ ਦੇ, ਨੱਬੇ ਦਰਾਮ ਦੀ ਆ ਗ੍ਰਿਲਡ ਲੌਬਸਟਰ। ਤੁਸੀਂ ਇੱਦਾਂ ਦੀ ਥਾਂ 'ਤੇ ਆ ਕੇ ਇੰਜੋਏ ਕਰ ਸਕਦੇ ਆਪਣਾ ਤੇ ਨਾਲ ਖਾਂ ਖਾ ਵੀ ਸਕਦੇ। ਬਾਕੀ ਇੱਕ ਚੀਜ਼ ਇੱਥੇ ਇਹ ਆ ਕਿ ਇੱਥੇ ਨਾ ਸ਼ੀਸ਼ਾ ਦਾ ਕਲਚਰ ਬਹੁਤ ਆ, ਹੁੱਕਾ ਬਹੁਤ ਪੀਂਦੇ ਆ। ਤੇ ਬਾਕੀ ਇਹ ਸਾਰਾ ਪੁਰਾਣਾ ਦੁਬਈ ਆ ਜਿਹੜਾ ਤੁਸੀਂ ਆਪਣੀ ਸਕਰੀਨ ਮੂਹਰੇ ਦੇਖ ਰਹੇ ਆ। ਜਿਹੜੀ ਸਾਹਮਣੇ ਬੋਟਾਂ, ਇਹਨਾਂ ਦਾ ਵੀ ਲਾਇਸੈਂਸ ਲੈਣਾ ਪੈਂਦਾ ਤੇ ਇਹਨਾਂ ਦੇ ਪਲੇਟਾਂ ਲੱਗੀਆਂ ਹੁੰਦੀਆਂ। ਇਹ ਵੀ ਰਾਤ ਦੇ ਕੋਈ ਬਾਰਾਂ ਵਜੇ ਤੱਕ ਚੱਲਦੀਆਂ, ਉਸ ਤੋਂ ਬਾਅਦ ਨਹੀਂ ਚੱਲਦੀਆਂ। ਇਹ ਲੈਂਦੇ ਪੂਰੇ ਇੱਕ ਦਰਾਮ ਆ। ਇਹ ਆ ਪੂਰਾ ਵਰਥ it ਨਜ਼ਾਰਾ ਪੁਰਾਣੇ ਦੁਬਈ ਦਾ, ਦੇਰੇ ਦਾ। ਇਹ ਆ ਜੀ ਬਰ ਦੁਬਈ। ਵਾਓ, ਇਹਨਾਂ ਦੇ ਤਾਂ ਚਾਰ ਚੰਦ ਲਾਤੇ ਕਬੂਤਰਾਂ ਨੇ। ਪੰਜ ਦਸ ਮਿੰਟ ਦੀ ਬੋਟ ਰਾਈਡ ਤੋਂ ਬਾਅਦ ਆਪਾਂ ਹੀ ਪਹੁੰਚ ਗਏ ਹਾਂ ਜੀ ਓਲਡ ਬਾਲਾਦੀਆ ਸਟਰੀਟ। ਕਹਿੰਦੇ ਇਸੇ ਸਟਰੀਟ ਤੇ ਆ ਜਿਹੜੇ ਉਹਨਾਂ ਦੀ ਗੋਲਡ ਦੀ ਮਾਰਕੀਟ ਆ। ਬਾਕੀ ਜਾ ਕੇ ਹੁਣ ਐਕਸਪਲੋਰ ਕਰਨਾ ਪੈਣਾ, ਦੇਖਣਾ ਪੈਣਾ। ਆਹ ਸਾਹਮਣੇ ਦੇਖੋ ਪਰਸ ਟੰਗੇ ਆ ਪੰਜ ਪੰਜ ਦਰਮ ਦੇ, ਕਿੰਨੇ ਸੋਹਣੇ ਆ। ਸਪਾਈਸਿਸ ਚੈੱਕ ਕਰੋ, ਹਰ ਇੱਕ ਤਰ੍ਹਾਂ ਦੇ ਸਪਾਈਸਿਸ ਆ। ਦੁਬਈ ਜਿਹੜਾ ਪੁਰਾਣਾ ਹੁੰਦਾ ਸੀ, ਕਹਿੰਦੇ ਇਤਰਾਂ ਤੇ ਸਪਾਈਸਿਸ ਲਈ ਮਸ਼ਹੂਰ ਹੁੰਦਾ ਸੀ, ਇੰਪੋਰਟ ਐਕਸਪੋਰਟ ਕਰਦੇ ਸੀ ਸਾਰੇ ਸਪਾਈਸਿਸ। ਹੁਣ ਮੈਨੂੰ ਦੇਖ ਕੇ ਗਲਤੀ ਲੱਗਦੀ ਹੈ ਕਿ ਮੈਂ ਜਾ ਕੇ ਉੱਥੇ ਐਵੇਂ ਮਸਾਲੇ ਲੈ ਲਏ, ਮੈਨੂੰ ਇੱਥੋਂ ਮਸਾਲੇ ਭਿਉਣੇ ਚਾਹੀਦੇ ਸੀ।
ਯੂਏਈ ਸਾਢੇ ਚਾਰ ਸੌ ਬਿਲੀਅਨ ਡਾਲਰ ਦੀ ਇਕਨੋਮੀ ਨੂੰ ਹੋਲਡ ਕਰਨ ਵਾਲਾ, ਜੀਡੀਪੀ ਦੇ ਵਿੱਚੋਂ ਇੰਪੋਰਟ ਰੇਸ਼ੋ ਦੀ ਗੱਲ ਕਰੀਏ ਤੇ ਕੋਈ ਚੁਰਾਨਵੇਂ ਪਰਸੈਂਟ ਇੰਪੋਰਟ ਕਰਦਾ ਆਪਣਾ, ਤੇ ਉਸ ਚੁਰਾਨਵੇਂ ਪਰਸੈਂਟ ਨੂੰ ਇੰਪੋਰਟ ਕਰਕੇ ਦੋ ਸੌ ਪਰਸੈਂਟ ਦਾ ਰੈਵਨਿਊ ਕੱਢਦਾ। ਉਹਨਾਂ ਇੰਪੋਰਟ ਕੀਤੀ ਚੀਜ਼ਾਂ 'ਚੋਂ ਸੋਨੇ ਦੀ ਚੀਜ਼ਾਂ ਵੀ ਆਉਂਦੀਆਂ ਨੇ, ਤੇ ਕੋਈ ਸੌ ਸਾਲ ਪਹਿਲਾਂ ਇਹਨਾਂ ਨੇ ਸੋਨਾ ਇੰਪੋਰਟ ਐਕਸਪੋਰਟ ਕਰਨਾ ਸ਼ੁਰੂ ਕਰਤਾ ਸੀ, ਤੇ ਅੱਜ ਦੁਨੀਆ ਇੱਥੇ ਸੋਨੇ ਨੂੰ ਦੇਖਣ ਵੀ ਆਉਂਦੀ ਹੈ ਤੇ ਲੈਣ ਵੀ ਆਉਂਦੀ ਹੈ। ਤੇ ਦੇਖੋ ਸਾਹਮਣੇ ਰਸ਼ ਆ, ਬਿਲਕੁਲ ਸੋਨੇ ਦਾ ਬਾਈ। ਇਹਦੇ ਪਿੱਛੇ ਹੀ ਲੜਾਈਆਂ ਹੁੰਦੀਆਂ ਨੇ ਤੇ ਇਹਦੇ ਵਿਦੇ ਇਹਦੇ ਪਿੱਛੇ ਹੀ ਦੁਨੀਆ ਤਰਸਦੀ ਆ ਇਹਨੂੰ ਪਾਉਣ ਲਈ। ਤੇ ਦੇਖੋ ਗਹਿਣੇ ਕਿੰਨੇ ਸੋਹਣੇ ਬਣਾਏ ਹੋਏ ਆ। ਪੂਰੀ ਮਾਰਕੀਟ ਗੋਲਡ ਦੀ ਆ ਬਈ, ਸਾਰੇ ਪਾਸੇ ਤੁਹਾਨੂੰ ਗੋਲਡ, ਡਾਇਮੰਡ, ਸਿਲਵਰ ਇਹੋ ਜਿਹੀ ਚੀਜ਼ਾਂ ਦੇਖਣ ਨੂੰ ਮਿਲਣੀਆਂ। ਗੋਲਡ ਦੇ ਉੱਤੇ ਟੈਕਸ ਨਹੀਂ ਆ ਫਿਲਹਾਲ। ਜਿਹੜਾ ਗੋਲਡ ਦਾ ਰੇਟ ਚੱਲ ਰਿਹਾ ਇਸ ਟਾਈਮ ਤੇ ਪੰਜ ਸੌ ਕੁਛ ਗ੍ਰਾਮ, ਇੱਕ ਗ੍ਰਾਮ ਦੇ ਪਿੱਛੇ ਚੱਲ ਰਿਹਾ ਰੇਟ ਇਹ। ਤੇ ਤੁਸੀਂ ਇੰਡੀਆ ਦੇ ਹਿਸਾਬ ਨਾਲ ਮਲਟੀਪਲਾਈ ਕਰ ਲਿਓ ਕਿੰਨੇ ਬਣਦੇ ਆ। ਇਹਨਾਂ ਥਾਵਾਂ ਨੂੰ ਮੈਂ ਕਦੇ ਆਪਣੀ ਕਦੇ ਮੈਂ ਵੀਡੀਓ 'ਚ ਦੇਖਦਾ ਹੁੰਦਾ ਸੀ ਤੇ ਟੀਵੀ ਤੇ ਦੇਖਦਾ ਹੁੰਦਾ ਸੀ, ਤੇ ਅੱਜ ਆਪਣੀ ਅੱਖਾਂ ਮੂਹਰੇ ਦੇਖ ਰਿਹਾ ਬਾਈ। ਬਹੁਤ ਸੋਹਣਾ ਹੈ ਬਾਈ, ਤੇ ਮਾਰਕੀਟ ਵੀ ਬਹੁਤ ਘੈਂਟ ਆ। ਦੁਨੀਆ ਬਹੁਤ ਲੈਣ ਆਉਂਦੀ ਗੋਲਡ ਇੱਥੇ, ਤੇ ਬਾਅਦ ਚੋਂ ਟੈਕਸ ਫ੍ਰੀ ਵੀ ਹੋ ਜਾਂਦਾ ਗੋਲਡ। ਗੋਲਡ ਮਾਰਕੀਟ ਜਿਵੇਂ ਖਤਮ ਹੁੰਦੀ ਹੈ ਤੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ ਇੱਥੇ ਊਦ ਦੀ ਮਾਰਕੀਟ। ਸਾਰੇ ਜਿੰਨੇ ਵਧੀਆ ਤੋਂ ਵਧੀਆ ਪਰਫਿਊਮ, ਊਦ, ਹਰ ਇੱਕ ਚੀਜ਼ ਮਿਲ ਜੂਗੀ ਇੱਥੇ। ਤੇ ਹਰ ਇੱਕ ਬੰਦਾ ਤੁਹਾਨੂੰ ਇੱਥੇ ਖਿੱਚਦਾ ਮਿਲੂਗਾ ਤੁਹਾਨੂੰ, ਆ ਜਾਓ ਭਾਜੀ, ਭਾਜੀ, ਪੰਜਾਬੀ ਭਾਜੀ, ਆ ਜਾਓ, ਆ ਜਾਓ ਸਾਡੀ ਦੁਕਾਨ ਤੇ। ਪਰ ਜਾਣਾ ਨਹੀਂ ਆ, ਸਕੈਮਸ ਹੁੰਦੇ ਨੇ। ਇਹ ਸਾਰੇ ਬਾਹਰ ਏਜੰਟ ਆ, ਤੁਹਾਨੂੰ ਲੈ ਕੇ ਜਾਂਦੇ ਨੇ, ਇਹਨਾਂ ਦੀ ਕਮਿਸ਼ਨ ਹੁੰਦੀ ਹੈ ਵਿੱਚ। ਜਿਹੜੀ ਚੀਜ਼ ਤੁਹਾਨੂੰ ਸਸਤੀ ਮਿਲਦੀ ਆ, ਉਹ ਹੋਰ ਮਹਿੰਗੀ ਹੋ ਜਾਂਦੀ ਆ। ਇੰਡੀਆ ਦੇ ਦੋ ਹਜ਼ਾਰ ਤੋਂ ਇਤਰ ਜਾਂ ਊਦ ਕਹਿ ਲਓ ਸ਼ੁਰੂ ਹੋ ਕੇ ਤੇ ਦੋ ਤੋਂ ਢਾਈ ਲੱਖ ਤੱਕ ਜਾਂਦਾ ਇੰਡੀਆ ਦੇ। ਤੇ ਬਹੁਤ ਤਰ੍ਹਾਂ ਦੀ ਵੈਰਾਈਟੀ ਆ ਇਤਰ ਦੀ, ਊਦ ਦੀ, ਪਰਫਿਊਮ ਦੀ, ਹਰ ਇੱਕ ਚੀਜ਼ ਦੀ। ਤੇ ਇਸ ਮਾਰਕੀਟ ਦੇ ਵਿੱਚ ਸਿਰਫ ਤਿੰਨ ਚੀਜ਼ਾਂ ਹੀ ਆਪਾਂ ਦੇਖੀਆਂ, ਗੋਲਡ, ਸਪਾਈਸਿਸ ਤੇ ਊਦ। ਤਿੰਨ ਚੀਜ਼ਾਂ ਬਹੁਤ ਮਸ਼ਹੂਰ ਆ ਇਸ ਥਾਂ ਦੀਆਂ, ਤੇ ਤੁਸੀਂ ਆ ਕੇ ਦੇਖ ਸਕਦੇ ਹੋ, ਖਰੀਦ ਸਕਦੇ ਹੋ, ਆਪਣਾ ਚਹਿਲ ਪਹਿਲ ਨੂੰ ਇੰਜੋਏ ਕਰ ਸਕਦੇ ਹੋ। ਬਾਕੀ ਸ਼ਾਮ ਦੇ ਸਾਢੇ ਪੰਜ ਹੋ ਗਏ ਆ ਤੇ ਅਸੀਂ ਦੁਬਾਰਾ ਮੁੜ ਚੱਲੇ ਘਰ ਵੱਲ ਨੂੰ, ਤੇ ਸੋਚ ਰਹੇ ਹਾਂ ਬੁਰਜ ਬੁਰਜ ਖਲੀਫਾ ਜਾ ਕੇ ਵਲੌਗ the and ਕਰੀਏ। ਸਾਹਮਣੇ ਬੁਰਜ ਖਲੀਫਾ ਆ, ਉਹ ਸਾਹਮਣੇ ਦੇਖਣ ਨੂੰ ਸਾਹਮਣੇ ਲੱਗਦਾ ਪਰ ਬਹੁਤ ਦੂਰ ਆ। ਤੇ ਮੈਂ ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ, ਉਹ ਸਾਹਮਣੇ ਕਰੂਜ਼ ਡਿਨਰ ਕਰਾਉਂਦੇ ਆ, ਕੋਈ ਪੰਜਾਹ ਤੋਂ ਸੱਠ ਦਰਾਮ ਲੈਂਦੇ ਆ ਉਸ ਕਰੂਜ਼ ਡਿਨਰ ਦੇ। ਮੈਂ ਜ਼ੂਮ ਕਰਕੇ ਦਿਖਾਣਾ, ਇਹ 'ਚ ਤੁਹਾਡੇ ਪੰਜਾਹ ਸੱਠ ਦਰਾਮ ਲੱਗਦੇ ਆ, ਤੁਹਾਨੂੰ ਪੂਰਾ ਖਾਣਾ ਪੀਣਾ ਕਰਵਾਉਂਦੇ ਇਹ 'ਚ ਤੇ ਇੰਜੋਏ ਪਾਰਟੀ ਪੂਰੀ, ਮਿਊਜ਼ਿਕ ਹੁੰਦਾ, ਡਰਿੰਕਸ ਮਿਲਦੀਆਂ ਨੇ, ਤੁਸੀਂ ਇਹ ਵੀ ਆ ਕੇ ਇੰਜੋਏ ਕਰ ਸਕਦੇ ਹੋ। ਬਾਕੀ ਹੁਣ ਪਰਲੇ ਬੰਨੇ ਚੱਲਦੇ ਆ ਬੋਟ ਫੜ ਕੇ ਦੁਬਾਰਾ ਫਿਰ ਤੋਂ ਤੇ ਮਿਲਦੇ ਆ ਅੱਗੇ।
ਤੇ ਤੁਹਾਨੂੰ ਇੱਕ ਤੋਂ ਦੋ ਘੰਟੇ ਚਾਹੀਦੇ ਆ ਜੇ ਪੂਰੀ ਮਾਰਕੀਟ ਨੂੰ ਚੰਗੀ ਤਰ੍ਹਾਂ ਐਕਸਪਲੋਰ ਕਰਨਾ ਆ, ਰੇਟ ਪੁੱਛਣੇ ਆ। ਬਾਕੀ ਰੇਟ ਮੈਂ ਤੁਹਾਨੂੰ ਦੱਸਤੇ ਆ ਤਕਰੀਬਨ, ਬਾਕੀ ਤੁਸੀਂ ਆਪ ਆ ਕੇ ਦੇਖ ਸਕਦੇ ਹੋ। ਵਧੀਆ ਵਰਥ it ਆ, ਦੋ ਤਿੰਨ ਘੰਟੇ ਦੀ ਘੁੰਮਣ ਵਾਲੀ ਹੈ, ਇਸ ਤੋਂ ਇਲਾਵਾ ਕੁਝ ਵੀ ਦੇਖਣ ਨਹੀਂ ਦੇਖਣ ਵਾਲਾ ਹੈ ਨਹੀਂ ਆ। ਰਸ਼ ਤਾਂ ਇਹਦੇ ਵਿੱਚ ਵੀ ਪੂਰਾ ਆ। ਇਹ ਚੀਜ਼ ਲੱਗਦੀ ਵਰਥ it, ਪੰਜਾਹ ਸੱਠ ਦਰਾਮ ਖਰਚਣੇ, ਪਰ ਅਗਲੀ ਵਾਰੀ ਆਵਾਂਗੇ।
ਤੇ ਫਾਈਨਲੀ ਆਪਾਂ ਪਹੁੰਚ ਗਏ ਜੀ ਆਪਣੇ ਅੱਡੇ ਤੇ, ਤੇ ਵਲੌਗ ਨੂੰ ਉੱਥੇ ਖਤਮ ਕਰਨਾ ਪੈਣਾ। ਬੁਰਜ ਖਲੀਫਾ ਜਾਵਾਂਗੇ ਹੁਣ ਨੈਕਸਟ ਵਾਰ। ਕਿਉਂ? ਕਿਉਂਕਿ ਬਾਈ ਮੈਂ ਮੈਟਰੋ ਸਟੇਸ਼ਨ ਤੋਂ ਉਤਰਿਆ ਸੀ ਤੇ ਸੈਚਰਡੇ ਕਰਕੇ ਇੰਨੀ ਜ਼ਿਆਦਾ ਭੀੜ ਸੀ ਤੇ ਲਿਟਰਲੀ ਰਸਤਾ ਹੀ ਨਹੀਂ ਮਿਲਿਆ ਮੈਟਰੋ ਤੋਂ ਬਾਹਰ ਨਿਕਲਣ ਦਾ। ਸੋ that's why ਫਿਰ ਮੈਂ ਪਲਾਨ ਪੋਸਟਪੋਨ ਕਰਤਾ ਤੇ ਉਨੀ ਦੇਰ 'ਚ ਦਰਵਾਜ਼ੇ ਬੰਦ ਹੋ ਗਏ ਤਾਂ ਮੈਟਰੋ ਅੱਗੇ ਆ ਗਈ। ਤੇ ਕੋਈ ਨਹੀਂ, ਮੇਬੀ ਨਿਊ ਈਅਰ ਤੱਕ ਅਸੀਂ ਦੁਬਾਰਾ ਫਿਰ ਜਾਵਾਂਗੇ ਉੱਥੇ ਤੇ ਵਲੌਗ ਬਣਾ ਕੇ ਨਿਊ ਈਅਰ ਦਿਖਾਵਾਂਗੇ ਬੁਰਜ ਖਲੀਫੇ ਦਾ ਕਿਵੇਂ ਸੈਲੀਬ੍ਰੇਟ ਕਰਦੇ ਨੇ। ਤੇ ਬਾਕੀ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ। ਕਿੱਦਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ। Till then bye bye, take care, ਸਤਿ ਸ਼੍ਰੀ ਅਕਾਲ।